ਅੱਜ ਜਿਹੜੀ ਐ ਅਨੰਦਪੁਰ ਸਾਹਿਬ ਜਿਹੜੀ ਚਾਜ ਚਾਜ ਰੋਡ ਐ ਅਕਾੰਪੂਰ ਚਾਉਂ ਤੋਂ ਚਾਜ ਰੋਡ ਦੇ ਉੱਤੇ ਗੋਲੀਬਾਰੀ ਦੀ ਘਟਨਾ ਵਾਪਰੀ ਐ ਇਨਫੋਰਮੇਸ਼ਨ ਮਿਲਦੀ ਸਾਰ ਇਮੀਡੀਏਟ ਹੀ ਸਾਡੇ ਐਸ ਐਚ ਓ ਅਨੰਦਪੁਰ ਸਾਹਿਬ ਡੀ ਐਸ ਪੀ ਸਾਹਿਬ ਮੌਕੇ ਤੇ ਪਹੁੰਚੇ ਸੀ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲਿਆ ਆਸੀ ਵੀ ਡਿਸਟ੍ਰਿਕਟ ਅਡਜਕਟ ਦਾ ਮੌਕੇ ਤੇ ਪਹੁੰਚੇ ਅਸੀਂ ਮੌਕੇ ਦਾ ਸਾਰਾ ਉੱਥੇ ਵਿਜ਼ਿਟ ਕੀਤਾ ਦੇਖਿਆ ਇੱਕ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਦਰਸ਼ਨ ਮੁਤਾਬਕ ਲੀਡਰ ਨੇ ਨਿਤਨ ਅਨੰਦਾ ਜੀ ਤੇ ਉਹਨਾਂ ਦੇ ਉੱਤੇ ਫਾਇਰਿੰਗ ਹੋਈ ਹੈ ਜਿਨ੍ਹਾਂ ਦੇ ਉੱਤੇ ਇੱਕ ਫਾਇਰ ਉਹਨਾਂ ਦੇ ਲੱਗਿਆ ਤੇ ਦੋ ਫਾਇਰ ਤਿੰਨ ਟੋਟਲ ਫਾਇਰ ਉਹਨੇ ਦੋ ਫਾਇਰ ਜਿਹੜੇ ਸਾਈਡ ਤੋਂ 당ਗੇ ਉਹਨਾਂ ਨੂੰ ਇਮੀਡੀਏਟ ਲੋਕਾਂ ਨੇ ਉੱਥੇ ਲੈ ਜਾ ਕੇ ਸਿਵਲ ਹਸਪੀਟਲ ਦਾਖਲ ਕਰਾਇਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ ਤੇ ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਬ੍ਰਦਰ ਜਾ ਰਹੇ ਨੇ ਜਿਨ੍ਹਾਂ ਨਾਲ ਸਾਡੀ ਵੀ ਗੱਲ ਹੋਈ ਹੈ ਅੱਜ ਉਹਨਾਂ ਦੀ ਹਾਲਤ ਜਿਹੜੀ ਖਤਰੇ ਤੋਂ ਬਾਹਰ ਹੈ ਉਹ ਗੱਲ ਕਰਦੇ ਜਾ ਰਹੇ ਨੇ ਫਾਇਰਿੰਗ ਇਨਸੀਡੈਂਟ ਬਾਰੇ ਜਿਹੜਾ ਸਾਨੂੰ ਮੌਕੇ ਦੇ ਲੋਕਾਂ ਨੇ ਦੱਸਿਆ ਹੈ ਉਹਨਾਂ ਨੇ ਦੱਸਣ ਮੁਤਾਬਕ ਹੈ ਮੌਕੇ ਤੇ ਜਿਹੜੇ ਹਾਜ਼ਰ ਸੀ ਇੱਕ ਸਾਬਕਾ ਚੰਡੀਗੜ੍ਹ ਪੁਲਿਸ ਦੇ ਡੀਐਸਪੀ ਦਿਲਸ਼ੇਰ ਸਿੰਘ ਇੱਕ ਆਰਮ ਕੁਮਾਰ ਦੋ ਤੇ ਇੱਕ ਅਨਨੋਨ ਵਿਅਕਤੀ ਜਿਹੜਾ ਹੁਣ ਤੱਕ ਲੋਕਾਂ ਦੇ ਦੱਸਣ ਮੁਤਾਬਕ ਜਿਹੜਾ ਸਾਹਮਣੇ ਆਇਆ ਜਿੰਨੇ ਹੁਣ ਤੱਕ ਸਾਨੂੰ ਲੋਕਾਂ ਨੇ ਮੌਕੇ ਤੋਂ ਦੱਸਿਆ ਉਹ ਇੱਕ ਕੋਈ ਸਾਬਕਾ ਡੀਐਸਪੀ ਨੇ ਚੰਡੀਗੜ੍ਹ ਦੇ ਦਿਲਸ਼ੇਰ ਸਿੰਘ ਇੱਕ ਆਰਮ ਕੁਮਾਰ ਤੇ ਇੱਕ ਅਨਨੋਨ ਵਿਅਕਤੀ ਤਿੰਨ ਵਿਅਕਤੀਆਂ ਦਾ ਨਾਮ ਲੈ ਰਹੇ ਨੇ ਦੇਖੋ ਜਦੋਂ ਐਕਸੀਡੈਂਟ ਹੋ ਗਿਆ ਤੇ ਇਸ ਇਮੀਡੀਏਟ ਸਾਡੀ ਪੁਲਿਸ ਰਿਐਕਸ਼ਨ ਚ ਆਈ ਹੈ ਅਸੀਂ ਨਾਕਾ ਬੰਦੀ ਕੀਤੀ ਹੋਈ ਹੈ ਅਸੀਂ ਕਿਉਂ ਉਸ ਨੂੰ ਜਲਦੀ ਜੜੀਆ ਰਾਉਂਡ ਅ ਤੋ ਇਹਨਾਂ ਦਾ ਆਪਸ ਵਿੱਚ ਇਹਨਾਂ ਦਾ ਜਿਹੜਾ ਲੋਕਾਂ ਦੇ ਦਸਮਤਾਲਵਕਾ ਡਿਸਪੂਟ ਵੀ ਚੱਲਦਾ ਇਹਨਾਂ ਦਾ ਕੋਈ ਪ੍ਰਾਪਰਟੀ ਵਗੈਰਾ ਦਾ ਵੀ ਹੈਗਾ ਤੇ ਉਸ ਰਿਲੇਟਡ ਹੈ ਕੋਈ ਤੇ ਇਸੇ ਕਰਕੇ ਲੋਕਾਂ ਮੁਤਾਵਕ ਜਿਹੜੀ ਹੈ ਉਹ ਘਟਨਾ ਹੋਈ ਹੈ ਹਜੇ ਤੱਕ ਕੋਈ ਅਰੈਸਟ ਨਹੀਂ ਹੋਇਆ ਬਟ ਸਾਡੀਆਂ ਪਾਰਟੀਆਂ ਜਿਹੜੀਆਂ ਸਾਰੀਆਂ ਮੂਵ ਕਰ ਚੁੱਕੀਆਂ ਨੇ ਤੇ ਅਸੀਂ ਜਲਦੀ ਦੋਸ਼ੀਆਂ ਨੂੰ ਅਰੈਸਟ ਕਰਾਂਗੇ ਸਰ ਕਈ ਵਾਰ ਕੀ ਹੁੰਦਾ ਹੈਗਾ ਨਹੀਂ ਉਹਦੇ ਵਾਸਤੇ ਅਸੀਂ ਤੁਹਾਨੂੰ ਦੱਸਿਆ ਜਿਵੇਂ ਪਹਿਲਾਂ ਇੱਕ ਦਾ ਅਸੀਂ ਅਕਿਊਜ਼ਡ ਵਾਸਤੇ ਜਿਹੜਾ ਆਲਰੇਡੀ ਜਿਹੜੀ ਹੈ ਨਾਕਾਬੰਦੀ ਕੀਤੀ ਹੋਈ ਹੈ ਹੁਣ ਵੀ ਸਾਡੇ ਜਿਹੜੇ ਲੋਕਲ ਇਥੋਂ ਦੇ ਐਸਐਚਓ ਦੇ ਉਹ ਸ਼ਹਿਰ ਦੇ ਵਿੱਚ ਮੌਜੂਦ ਨੇ ਅਸੀਂ ਪ੍ਰੋਵੈਂਟਲੀ ਵੀ ਹਾਜ਼ਰ ਰਿਹਾ ਤੁਹਾਡੇ ਸਾਹਮਣੇ ਹਾਜ਼ਰ ਬੈਠੇ ਹਾਂ ਇਸੇ ਕਰਕੇ